खुशी उसकी नहीं जो महंगी चीज़ खरीदी जावे, खुशी उसकी जो खुद से बनाई जाए। ਤੇ ਅੱਜ ਫਿਰ ਆਪਾਂ ਮੇਥੀ ਵਾਲੇ ਜਿਹੜੇ ਆ ਮੱਕੀ ਦੇ ਪਰੌਂਠੇ ਬਣਾਉਣ ਲੱਗੇ ਹਾਂ, ਬਹੁਤ ਹੀ ਆਸਾਨ ਤਰੀਕੇ ਨਾਲ। ਜਿੰਨਾ ਭੈਣਾਂ ਨੂੰ ਨਹੀਂ ਬਣਾਉਣੇ ਆਉਂਦੇ, ਤੇ ਤੁਸੀਂ ਗਰਮ ਪਾਣੀ ਨਾਲ ਨਾਰਮਲ ਜਿਹਾ ਆਟਾ ਜਿਹੜਾ ਉਹ ਗੁੰਨ ਲੈਣਾ ਆ, ਜ਼ਿਆਦਾ ਪਾਣੀ ਗਰਮ ਨਹੀਂ ਕਰਨਾ। ਤੇ ਫਿਰ ਥੋੜਾ ਜਿਹਾ ਗਰਮ ਕਰਨਾ ਜੀ ਤਵਾ, ਤੇ ਗੈਸ ਨੂੰ ਬੰਦ ਕਰਕੇ ਤੁਸੀਂ ਮੱਖਣ ਲਾ ਕੇ ਉੱਪਰ ਤੇ ਰੋਟੀ ਨੂੰ ਤੁਸੀਂ ਘੁਮਾਈ ਜਾਣਾ ਆ। ਬਹੁਤ ਹੀ ਆਸਾਨ ਤਰੀਕੇ ਨਾਲ ਤੁਹਾਡੀ ਜਿਹੜੀ ਹੈ ਰੋਟੀ ਜਿਹੜੀ ਤਵੇ ਦੇ ਉੱਪਰ ਬਣ ਜਾਏਗੀ। ਤੇ ਫਿਰ ਤੁਸੀਂ ਗੈਸ ਜਿਹੜਾ ਉਹ ਬਾਲ ਦੇਣਾ ਆ। ਜ਼ਿਆਦਾ ਤਵਾ ਜਿਹੜਾ ਉਹ ਗਰਮ ਨਹੀਂ ਕਰਨਾ, ਫਿਰ ਰੋਟੀ ਨਹੀਂ ਬਣੇਗੀ। ਤੇ ਤੁਸੀਂ ਆਸਾਨ ਜਿਹੇ ਤਰੀਕੇ ਨਾਲ ਤੁਸੀਂ ਰੋਟੀ ਇਸ ਤਰੀਕੇ ਨਾਲ ਬਣਾਓਗੇ। ਤੇ ਅੱਜ ਮੇਰਾ ਫੇਰ ਦਿਲ ਕੀਤਾ ਕਿ ਬਚਪਨ ਦੇ ਤਰੀਕੇ ਨਾਲ ਰੋਟੀ ਜਿਹੜੀ ਆ ਉਹ ਖਾਧੀ ਜਾਵੇ, ਤੇ ਇਹਦੇ ਨਾਲ ਬਹੁਤ ਹੀ ਵਧੀਆ ਇੱਕ ਯੂਨੀਕ ਜਿਹਾ ਟੇਸਟ ਆਉਂਦਾ ਆ, ਪਲੱਸ ਇਹਦੇ ਨਾਲ ਸਿਦਕ ਬੜਾ ਆਉਂਦਾ ਆ ਇਸ ਤਰੀਕੇ ਨਾਲ ਰੋਟੀ ਖਾਣ ਲੱਗਿਆਂ। ਤੇ ਅਸੀਂ ਅੱਜ ਕੀਤੀ ਸੀ ਜੀ ਫੇਰ ਤੋਂ ਨਵੇਂ ਪੌਦਿਆਂ ਦੀ ਸੀਡਲਿੰਗ। ਵੀਡੀਓ ਵਧੀਆ ਲੱਗੇ।